ਔਰ ਸਰਬਜੀਤ ਸਿੰਘ ਨੇ ਮੈਨੂੰ ਮਾਵਾਂ, ਭੈਣਾਂ, ਧੀਆਂ, ਮੇਰੇ ਘਰ ਵਾਲਿਆਂ ਦੀਆਂ ਗਾਲਾਂ ਕੱਢੀਆਂ। ਮੈਂ ਕਿਸੇ ਨੂੰ ਦੱਸਿਆ ਨਹੀਂ, ਮੈਂ ਕੋਈ ਐਕਸ਼ਨ ਨਹੀਂ ਲਿਆ। ਤੇ ਸਰਬਜੀਤ ਸਿੰਘ ਕਦੇ ਵੀ ਆਪਣੇ ਪਾਪਾ ਸਰਦਾਰ ਬੇਅੰਤ ਸਿੰਘ ਸ਼ਹੀਦ ਦੀ ਬਰਸੀ ਤੇ ਨਹੀਂ ਆਏ, ਜਦ ਕਿ ਅਸੀਂ
ਜੋ ਵੀਡੀਓ ਕੱਲ ਮਾਨ ਸਾਹਿਬ ਨੇ ਸ਼ਹੀਦ ਭਾਈ ਬੇਅੰਤ ਸਿੰਘ ਦੇ ਸੰਬੰਧ ਵਿੱਚ ਸੋਸ਼ਲ ਮੀਡੀਆ ਤੇ ਪਾਈ ਹੈ, ਉਹਦੇ ਸੰਬੰਧ ਦੇ ਵਿੱਚ ਦੱਸਣਾ ਚਾਹੁੰਦਾ ਹਾਂ ਕਿ ਸ਼ਹੀਦ ਭਾਈ ਬੇਅੰਤ ਸਿੰਘ ਦੀ ਬਰਸੀ 1984 ਤੋਂ ਲੈ ਕੇ ਹੁਣ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਅਤੇ ਸਾਡੇ ਜੱਦੀ ਪਿੰਡ ਮਲੋਆ ਵਿਖੇ ਲਗਾਤਾਰ ਮਨਾਈ ਜਾ ਰਹੀ ਹੈ। ਆਪ ਜੀ ਉਸ ਦੇ ਵਿੱਚ ਸ਼ਾਮਲ ਨਾ ਹੋ ਕੇ ਅਲੱਗ ਤੌਰ ਤੇ ਬਰਸੀ ਮਨਾ ਕੇ ਸਿਆਸੀ ਰੋਟੀਆਂ ਸੇਕਦੇ ਆ ਰਹੇ ਹੋ।
ਇਹਨੇ ਬਿਆਸੀਆਂ ਦੀ ਸਰਕਾਰ ਦੇ ਵਿੱਚ ਅਨੇਕਾਂ ਹੀ ਸਾਡੇ ਨੌਜਵਾਨ ਮਾਰੇ, ਸਾਡੀਆਂ ਧੀਆਂ ਭੈਣਾਂ ਦੀ ਬੇਪਤ ਕਰੀ। ਉਹਨਾਂ ਦਾ ਨਾਲ ਉਹ ਜਿਹੜਾ ਬੁੱਚੜ, ਬੇਅੰਤੇ ਸਰਕਾਰ ਦੀ ਬੁੱਚੜ ਦੇ ਵਿੱਚ ਬਰਾਬਰ ਦਾ ਭਾਗੀਦਾਰੀ ਰਿਹਾ ਤੇ ਅੱਜ ਉਹ ਅੱਜ ਪੰਥਕ ਕਿਵੇਂ ਹੋ ਗਿਆ? ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਇਹਦੇ ਤੇ ਆਪਣਾ ਜਵਾਬ ਦੇਣਾ ਚਾਹੀਦਾ। ਜਿਵੇਂ ਕਮਲਜੀਤ ਬਰਾੜ ਦੀ ਗੱਲ ਕਰ ਰਹੇ ਹਾਂ, ਉਹਨਾਂ ਨੂੰ ਸਪਸ਼ਟੀਕਰਨ ਦੇਣਾ ਚਾਹੀਦਾ ਵੀ ਇਹ ਚੀਜ਼ ਉਹ ਉਹਨਾਂ ਦੇ ਸਾਹਮਣੇ ਹੋ ਰਹੀ ਆ। ਭਾਈ ਅੰਮ੍ਰਿਤਪਾਲ ਸਿੰਘ ਦੀਆਂ ਫੋਟੋਆਂ ਵਰਤੀਆਂ ਜਾ ਰਹੀਆਂ ਨੇ, ਦਰਸ਼ਨ ਸਿੰਘ ਖੋਟੇ ਦੀ ਫੋਟੋ ਇੱਕ ਉੱਪਰ ਲਾਈ ਜਾ ਰਹੀ ਆ। ਕਹਿਣ ਤੋਂ ਭਾਵ ਵੀ ਜੇ ਅੱਜ ਕੌਮ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦੇ ਰਹੀ ਆ ਤੇ ਉਹਨਾਂ ਨੂੰ ਵੀ ਵੇਖਣਾ ਚਾਹੀਦਾ ਵੀ ਮੇਰੇ ਨਾਲ ਜਿਹੜੇ ਬਾਕੀ ਦੇ ਜਿਹੜੇ ਨਾਲ ਦੇ ਬੰਦੇ ਆ ਉਹ ਕੌਣ ਨੇ, ਕੌਣ ਮੇਰੀ ਫੋਟੋ ਵਰਤ ਰਿਹਾ। ਜੇ ਅੱਜ ਉਹ ਗਲਤ ਬੰਦੇ ਉਹਨਾਂ ਦੀ ਫੋਟੋ ਵਰਤ ਲੈਂਦੇ ਨੇ, ਆਉਣ ਵਾਲੇ ਟਾਈਮ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਲਈ ਇਹ ਚੀਜ਼ ਗਲਤ ਸਾਬਤ ਹੋਊਗੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page TEJPREET talk ਤੇ। ਜਿੱਦਾਂ ਥੰਬਨੇਲ ਤੋਂ ਤੁਸੀਂ ਅੰਦਾਜ਼ਾ ਲਾ ਲਿਆ ਹੋਣਾ, ਚੋਣਾਂ ਤੋਂ ਕੁਝ ਦਿਨ ਪਹਿਲਾਂ ਲੁਧਿਆਣਾ ਫਰੀਦਕੋਟ ਤੋਂ ਚੋਣ ਲੜ ਰਹੇ ਪੰਥਕ ਕੈਂਡੀਡੇਟਾਂ ਨੇ ਪੰਥਕ ਸੋਚ ਵਾਲਾ ਆਮ ਵਰਕਰ ਪਾਇਆ ਦੁਬਿਧਾ 'ਚ। ਹੁਣ ਦੁਬਿਧਾ 'ਚ ਕਿਵੇਂ ਪਾਇਆ, ਮੈਂ ਤੁਹਾਨੂੰ ਅੱਗੇ ਜਾ ਕੇ ਵਿਸਥਾਰ ਨਾਲ ਦੱਸ ਰਿਹਾ ਤੇ ਨਾਲ ਮੈਂ ਛੋਟੇ-ਛੋਟੇ ਕਲਿੱਪ ਲਾਏ ਆ, ਤੁਸੀਂ ਜ਼ਰੂਰ ਸੁਣਿਓ ਤੇ ਸਮਝਿਓ ਕਿ ਦੋਵੇਂ ਪੰਥਕ ਧਿਰਾਂ ਇੱਕ ਦੂਜੇ ਤੇ ਨਿਸ਼ਾਨੇ ਸਾਧ ਰਹੀਆਂ। ਜਿਵੇਂ ਫਰੀਦਕੋਟ ਤੋਂ ਸਰਬਜੀਤ ਸਿੰਘ ਮਲੋਆ ਜੀ ਨੇ ਕੁਝ ਦਿਨ ਪਹਿਲਾਂ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੰਦੇ ਹੋਇਆ ਕਿਹਾ ਸੀਗਾ ਵੀ ਸਿਮਰਨਜੀਤ ਮਾਨ ਨੇ ਮੈਨੂੰ ਚੋਣਾਂ ਲਈ ਵਰਤਿਆ, ਪਾਰਟੀ ਨੇ ਮੈਨੂੰ ਵਰਤਿਆ, ਵੋਟਾਂ ਵੇਲੇ ਸ਼ਹੀਦਾਂ ਦੇ ਨਾਮ ਮੂਹਰੇ ਰੱਖ ਲੈਂਦੇ ਆ ਪਰ ਸਾਨੂੰ ਬਾਅਦ ਦੇ ਵਿੱਚ ਕੋਈ ਪੁੱਛਦਾ ਨਹੀਂ, ਕੋਈ ਸਾਡੀ ਮਦਦ ਨਹੀਂ ਕਰਦਾ। ਤੇ ਫਰੀਦਕੋਟ ਸੀਟ ਦੀ ਗੱਲ ਕਰੀਏ, ਹਰ ਉਹ ਆਮ ਪੰਥਕ ਸੋਚ ਵਾਲਾ ਬੰਦਾ ਸੋਚਦਾ ਸੀ ਵੀ ਸਿਮਰਨਜੀਤ ਸਿੰਘ ਮਾਨ ਨੂੰ ਫਰੀਦਕੋਟ ਤੋਂ ਆਪਣਾ ਕੈਂਡੀਡੇਟ ਵਾਪਸ ਲੈਣਾ ਚਾਹੀਦਾ, ਜਿੱਦਾਂ ਕਿ ਉਹਨਾਂ ਨੇ ਖਡੂਰ ਸਾਹਿਬ ਅੰਮ੍ਰਿਤਪਾਲ ਦੇ ਵਿਰੁੱਧ ਜਿਹੜਾ ਉਹਨਾਂ ਦਾ ਕੈਂਡੀਡੇਟ ਸੀਗਾ ਉਹ ਵਾਪਸ ਲਿਆ ਗਿਆ। ਪਰ ਸਿਮਰਨਜੀਤ ਮਾਨ ਨੇ ਆਪਣਾ ਪੱਖ ਰੱਖਿਆ ਤੇ ਆਪਦੇ ਵੀਡੀਓ ਦੁਆਰਾ ਇਹ ਕਿਹਾ ਵੀ ਕੈਂਡੀਡੇਟ ਵਾਪਸ ਲੈਣਾ ਫਰੀਦਕੋਟ ਤੋਂ ਮੇਰੇ ਇਕੱਲੇ ਦੇ ਵੱਸ ਦੀ ਗੱਲ ਨਹੀਂ, ਇਹ ਸਾਰਾ ਕੈਂਡੀਡੇਟ ਵਾਪਸ ਲੈਣਾ ਜਾਂ ਉਹਦੀ ਨੁਮਾਇੰਦਗੀ ਦੇ ਕਾਗਜ਼ ਭਰਨੇ, ਇਹ ਸਾਰਾ ਕੁਝ ਪਾਰਟੀ ਤੈਅ ਕਰਦੀ ਹੈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ।
ਸਾਡੇ ਜਿਹੜੇ ਕੈਂਡੀਡੇਟ ਹੈ ਉਹਨਾਂ ਦੇ ਉੱਤੇ ਤੀਰ ਮਾਰ ਰਹੇ ਆ।
ਫਰੀਦਕੋਟ ਤੋਂ ਸਾਡਾ ਬਲਦੇਵ ਸਿੰਘ ਝਗੜਾ ਖੜਾ ਹੋਇਆ, ਜਿਹੜਾ ਬਹੁਤ ਇਮਾਨਦਾਰ ਹੈ ਤੇ ਇਸ ਨੂੰ ਪਾਰਟੀ ਨੇ ਅਨਾਉਂਸ ਕੀਤਾ ਹੈ ਕੈਂਡੀਡੇਟ। ਉਸ ਤੋਂ ਬਾਅਦ ਇਹ ਜਿਹੜੇ ਬਾਗੀ ਧਿਰ ਨੇ, ਇਹਨਾਂ ਨੇ ਸਰਬਜੀਤ ਸਿੰਘ ਨੂੰ ਉੱਥੇ ਆ ਕੇ ਖੜਾ ਕਰਤਾ। ਸਰਬਜੀਤ ਸਿੰਘ ਨੇ ਮੈਨੂੰ ਮਾਵਾਂ, ਭੈਣਾਂ, ਧੀਆਂ, ਮੇਰੇ ਘਰ ਵਾਲਿਆਂ ਦੀਆਂ ਗਾਲਾਂ ਕੱਢੀਆਂ। ਮੈਂ ਕਿਸੇ ਨੂੰ ਦੱਸਿਆ ਨਹੀਂ, ਮੈਂ ਕੋਈ ਐਕਸ਼ਨ ਨਹੀਂ ਲਿਆ, ਮੈਂ ਖਾਮੋਸ਼ ਰਿਹਾ। ਅੱਜ ਬਹੁਤ ਸਾਰੇ ਸਿੱਖ ਕਹਿੰਦੇ ਹੈ ਕਿ ਸਰਬਜੀਤ ਸਿੰਘ ਨੂੰ ਫਰੀਦਕੋਟ ਦੀ ਸੀਟ ਛੱਡ ਦਿਓ। ਅਸੀਂ ਪਾਰਟੀ ਵੱਲੋਂ ਜਿਹੜਾ ਕੈਂਡੀਡੇਟ ਸਰਦਾਰ ਬਲਦੇਵ ਸਿੰਘ ਉਤਾਰਿਆ, ਉਹ ਪਾਰਟੀ ਉਤਾਰ ਸਕਦੀ ਹੈ, ਸਿਮਰਨਜੀਤ ਸਿੰਘ ਦੇ ਕੋਲ ਕੋਈ ਸ਼ਕਤੀ ਨਹੀਂ ਹੈ ਉਤਾਰਨ।
ਮੈਂ ਹੀ ਲੁਧਿਆਣਾ ਸੀਟ ਤੋਂ ਦੇਖਿਆ ਜਾਵੇ, ਕਮਲਜੀਤ ਸਿੰਘ ਬਰਾੜ ਵੀ ਕਹਿੰਦਾ ਮੈਂ ਪੰਥ ਨੂੰ ਸਮਰਪਿਤ ਹਾਂ। ਦੂਜੇ ਪਾਸੇ ਖਾੜਕੂ ਸ਼ਹੀਦ ਭਾਈ ਰਸਪਾਲ ਸਿੰਘ ਸੰਦੜਾ ਦਾ ਪੁੱਤਰ ਅੰਮ੍ਰਿਤਪਾਲ ਸਿੰਘ ਸੰਦੜਾ, ਉਸ ਵੀਰ ਨੂੰ ਵੀ ਕਈ ਵਾਰ ਪੰਥਕ ਕਾਰਜਾਂ ਦੇ ਵਿੱਚ ਦੇਖਿਆ ਗਿਆ ਹੈਗਾ, ਉਹ ਵੀ ਲੁਧਿਆਣੇ ਤੋਂ ਚੋਣ ਲੜ ਰਹੇ ਆ। ਹੁਣ ਕਮਲਜੀਤ ਬਰਾੜ ਨੇ ਵੀ ਆਪਣੇ ਪੋਸਟਰ ਬਣਵਾਏ ਆ, ਉਹਨਾਂ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਫੋਟੋ ਲਵਾਈ ਆ, ਤੇ ਦੂਸਰੇ ਪਾਸੇ ਅੰਮ੍ਰਿਤਪਾਲ ਸਿੰਘ ਛੰਦੜਾ ਨੇ ਵੀ ਆਪਣੇ ਪੋਸਟਰਾਂ ਤੇ ਅੰਮ੍ਰਿਤਪਾਲ ਦੀ ਫੋਟੋ ਲਾਈ ਆ। ਹੁਣ ਪੰਥਕ ਸੋਚ ਵਾਲੇ ਵੱਡੀ ਗਿਣਤੀ ਦੇ ਵਿੱਚ ਕਮਲਜੀਤ ਬਰਾੜ ਦੇ ਨਾਲ ਆ। ਅੰਮ੍ਰਿਤਪਾਲ ਸੰਦੜਾ ਨੇ ਵੀ ਪੰਥਕ ਲੋਕਾਂ ਨੂੰ ਬੇਨਤੀ ਕੀਤੀ ਆ ਕਿ ਮੈਂ 4 ਜੀ ਗਵਾਏ ਆ ਪੰਥ ਲਈ, ਸਿੱਖ ਕੌਮ ਲਈ, ਸਾਡੇ ਪਰਿਵਾਰ ਦੇ 4 ਜੀ ਗਵਾਏ ਆ ਅਸੀਂ, ਮੈਂ ਰੁਲ ਰੁਲ ਕੇ ਵੱਡਾ ਹੋਇਆ। ਮੈਂ ਛੋਟੇ ਛੋਟੇ ਇੱਕ ਕਲਿੱਪ ਵੀ ਲਾਏ, ਉਹਨਾਂ ਨੇ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਦਿੱਤੀ ਆ।
ਅੰਦਰ ਚਿਣਗਾ, ਉਹ ਚਿਣਗਾ ਸਾਨੂੰ ਨਹੀਂ ਬੈਠਣ ਦਿੱਤਾ। ਫਿਰ ਅਸੀਂ ਅੱਜ ਪੰਥ ਤੇ ਕੌਮ ਦੀ ਜਿਹੜੀ ਲੜਾਈ ਆ ਫਿਰ ਲੜ ਰਹੇ ਹਾਂ। ਦਰ ਦਰ ਦੀਆਂ ਠੋਕਰਾਂ ਜਿਵੇਂ ਤੁਸੀਂ ਲਾਓ, ਉਹ ਖਾ ਖਾ ਕੇ ਅਸੀਂ ਪਲੇ ਆ, ਕਦੇ ਖੰਨੇ ਰਹੇ ਆ, ਕਦੇ ਪਟਿਆਲੇ ਰਹੇ ਆ। ਪਰ ਕਹਿਣ ਤੋਂ ਭਾਵ ਇਹ ਆ ਵੀ ਇਹਨਾਂ ਲੋਕਾਂ ਜਿਨ੍ਹਾਂ ਨੇ ਹੁਣ ਤੱਕ ਸਾਰਾ ਕੁਝ ਮਾਣਿਆ ਹੋਵੇ, ਉਹਨਾਂ ਲੋਕਾਂ ਲਈ ਜਿਹੜਾ ਸਿਸਟਮ ਆ ਵੀ ਉਹਨਾਂ ਨੂੰ ਅੱਜ ਕਿਉਂ ਨਹੀਂ ਸਾਡੇ ਲੋਕ ਪਛਾਣ ਸਿੰਘ ਬਲੇਰ ਨੂੰ ਪਿੱਛੇ ਨਹੀਂ ਕੀਤਾ। ਜਦੋਂ ਚਮਕੌਰ ਸਾਹਿਬ ਪਹਿਲੀ ਜਿਹੜੀ ਪਾਰਟੀ ਵੱਲੋਂ SIL ਗਾਣੇ ਤੋਂ ਬਾਅਦ ਜਿਹੜੀ ਪਹਿਲਾਂ ਵੀ ਅਸੀਂ ਲਗਾਤਾਰ ਉੱਥੇ ਭਾਈ ਬਲਵਿੰਦਰ ਸਿੰਘ ਜਟਾਣਾ ਦੀ ਬਰਸੀ ਮਨਾਉਂਦੇ ਆ ਰਹੇ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਤੇ ਇਸ ਜਿਹੜੇ 2 ਸਾਲ ਹੋ ਗਏ ਉਹ ਯੂਥ ਨੂੰ ਮੇਨ ਸੌਂਪਿਆ ਗਿਆ ਸੀਗਾ ਵੀ ਤੁਸੀਂ ਉੱਥੇ ਜਾ ਕੇ ਬਰਸੀ ਮਨਾਉਣੀ ਆ। ਤੇ ਪਹਿਲੀ ਜਿਹੜੀ ਸਟੇਜ ਆ ਭਾਈ ਅੰਮ੍ਰਿਤਪਾਲ ਸਿੰਘ ਨੂੰ ਚਮਕੌਰ ਸਾਹਿਬ ਦੀ ਧਰਤੀ ਤੇ ਦਾਸ ਨੇ ਦਿੱਤੀ। ਤੇ ਉਹਨਾਂ ਵੀ ਪਰਿਵਾਰ ਨੇ ਹੁਣ ਜਦ ਪਤਾ ਲੱਗਿਆ, ਜਦ ਉਹਨਾਂ ਨੇ ਉੱਥੇ ਮੋਰਚਾ ਲਾਇਆ, ਮੋਰਚੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਹਿਲੇ ਦਿਨ ਤੋਂ ਉੱਥੇ ਉਹਨਾਂ ਦਾ ਸਾਥ ਦੇ ਰਹੀ ਆ। ਉਹਨਾਂ ਲਈ ਅਸੀਂ ਟ੍ਰੇਨਾਂ ਤੱਕ ਇੱਥੇ ਰੋਕੀਆਂ। ਆਪਣੇ ਬਾਪੂ ਦੀ ਜਿਹੜਾ ਉਹਦਾ ਕਾਂਗਰਸ ਦੇ ਵਿੱਚ ਉਹਦਾ ਫਾਦਰ ਆ, ਜਿਹਨੇ 82 ਦੀ ਸਰਕਾਰ ਦੇ ਵਿੱਚ ਅਨੇਕਾਂ ਹੀ ਸਾਡੇ ਨੌਜਵਾਨ ਮਾਰੇ, ਸਾਡੀਆਂ ਧੀਆਂ ਭੈਣਾਂ ਦੀ ਬੇਪਤ ਕਰੀ, ਉਹਨਾਂ ਦਾ ਨਾਲ ਉਹ ਜਿਹੜਾ ਉਹ ਬੁੱਚੜ ਬੇਅੰਤੇ ਸਰਕਾਰ ਦੀ ਬੁੱਚੜ ਦੇ ਵਿੱਚ ਬਰਾਬਰ ਦਾ ਭਾਗੀਦਾਰੀ ਰਿਹਾ। ਤੇ ਅੱਜ ਉਹ ਅੱਜ ਪੰਥਕ ਕਿਵੇਂ ਹੋ ਗਿਆ? ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਇਹਦੇ ਤੇ ਆਪਣਾ ਜਵਾਬ ਦੇਣਾ ਚਾਹੀਦਾ। ਉਹਨਾਂ ਨੂੰ ਆਪਣਾ ਹਾਂਜੀ, ਮੈਂ ਕਮਲਜੀਤ ਬਰਾੜ ਦੀ ਗੱਲ ਕਰ ਰਿਹਾ।
ਬਰਾੜ ਦੀ ਗੱਲ ਕਰਦੇ ਹੋ?
ਉਹਨਾਂ ਨੂੰ ਸਪਸ਼ਟੀਕਰਨ ਦੇਣਾ ਚਾਹੀਦਾ ਵੀ ਇਹ ਚੀਜ਼ ਉਹ ਉਹਨਾਂ ਦੇ ਸਾਹਮਣੇ ਹੋ ਰਹੀ ਆ। ਭਾਈ ਅੰਮ੍ਰਿਤਪਾਲ ਸਿੰਘ ਦੀਆਂ ਫੋਟੋਆਂ ਵਰਤੀਆਂ ਜਾ ਰਹੀਆਂ ਨੇ, ਦਰਸ਼ਨ ਸਿੰਘ ਖੋਟੇ ਦੀ ਫੋਟੋ ਇੱਕ ਉੱਪਰ ਲਾਈ ਜਾ ਰਹੀ ਆ। ਕਹਿਣ ਤੋਂ ਭਾਵ ਵੀ ਜੇ ਅੱਜ ਕੌਮ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦੇ ਰਹੀ ਆ ਤੇ ਉਹਨਾਂ ਨੂੰ ਵੀ ਵੇਖਣਾ ਚਾਹੀਦਾ ਵੀ ਮੇਰੇ ਨਾਲ ਜਿਹੜੇ ਬਾਕੀ ਦੇ ਜਿਹੜੇ ਨਾਲ ਦੇ ਬੰਦੇ ਆ ਉਹ ਕੌਣ ਨੇ, ਕੌਣ ਮੇਰੀ ਫੋਟੋ ਵਰਤ ਰਿਹਾ। ਜੇ ਅੱਜ ਉਹ ਗਲਤ ਬੰਦੇ ਉਹਨਾਂ ਦੀ ਫੋਟੋ ਵਰਤ ਲੈਂਦੇ ਨੇ, ਆਉਣ ਵਾਲੇ ਟਾਈਮ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਲਈ ਇਹ ਚੀਜ਼ ਗਲਤ ਸਾਬਤ ਹੋਊਗੀ।
ਕਾਂਗਰਸ ਦੇ ਵਿੱਚੋਂ ਕਮਲਜੀਤ ਬਰਾੜ ਕੱਲ੍ਹ ਆ ਕੇ ਅੱਜ ਉਹ ਪੰਥ ਦੀਆਂ ਗੱਲਾਂ ਕਰਦਾ, ਤੇ ਅੰਮ੍ਰਿਤਪਾਲ ਛੰਦੜਾ ਨੇ ਇੱਥੋਂ ਤੱਕ ਵੀ ਕਿਹਾ ਵੀ ਕਮਲਜੀਤ ਬਰਾੜ ਦਾ ਪਿਤਾ ਸਰਦਾਰ ਦਰਸ਼ਨ ਸਿੰਘ ਖੋਟੇ, ਬੇਅੰਤ ਸਿੰਘ ਜਿਹਨੂੰ ਬੇਅੰਤਾ ਬੁੱਚੜ ਕਹਿੰਦੇ ਆ, ਵੀ ਉਸ ਦਾ ਰਾਈਟ ਹੈਂਡ ਵੀ ਲਿਆ। ਤੇ ਅੰਮ੍ਰਿਤਪਾਲ ਛੰਦੜਾ ਨੇ ਇੰਟਰਵਿਊ ਦੇ ਵਿੱਚ ਦੱਸਿਆ ਵੀ ਮੇਰੇ ਪਿਤਾ 1992 ਦੇ ਵਿੱਚ ਸ਼ਹੀਦ ਹੋਏ ਸੀ ਤੇ ਸਾਡਾ ਪਰਿਵਾਰ ਇੱਕ ਤਰ੍ਹਾਂ ਰੁਲ ਗਿਆ ਸੀ, ਤੇ 1992 ਦੇ ਵਿੱਚ ਦਰਸ਼ਨ ਸਿੰਘ ਖੋਟੇ MLA ਬਣਦਾ ਜਗਰਾਉਂ ਤੋਂ, ਬੇਅੰਤੇ ਬੁੱਚੜ ਦਾ ਰਾਈਟ ਹੈਂਡ ਸੀ ਇਹਦਾ ਪਿਓ। ਪਰ ਜਿਸ ਹਿਸਾਬ ਨਾਲ ਪੰਥਕ ਲਹਿਰ ਬਣੀ ਆ, ਇਹ ਮੈਂ ਨਹੀਂ, ਹੋਰ ਵੀ ਲੋਕ ਕਹਿ ਰਹੇ ਆ ਜਾਂ ਸੋਚ ਰਹੇ ਆ, ਜਾਂ ਮੈਂ ਆਪਣੇ ਸਬਸਕ੍ਰਾਈਬਰਾਂ ਤੋਂ ਪੁੱਛਣਾ ਚਾਹੁੰਦਾਗਾ ਵੀ ਇਹਨਾਂ ਨੂੰ ਟੇਬਲ ਟਾਕ ਬੈਠ ਕੇ ਕਰ ਲੈਣੀ ਚਾਹੀਦੀ ਸੀਗੀ, ਕਿਉਂਕਿ ਜੇ ਪੰਥਕ ਚਿਹਰੇ ਜਿੱਤਣਗੇ ਕਿਉਂ ਕੋਈ ਕਾਰਜ ਨਹੀਂ ਕਰ ਪਾਉਂਦੇ ਜਿਹੜਾ ਉਹ ਕਹਿੰਦੇ ਆ। ਪਰ ਜਿਹੜੀਆਂ ਪਾਰਟੀਆਂ ਅਕਾਲੀ ਦਲ, ਕਾਂਗਰਸ ਜੋ ਨਕਾਰੀਆਂ ਗਈਆਂ ਲੋਕਾਂ ਵੱਲੋਂ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਆਈ, ਉਹ ਨਕਾਰੀ ਗਈ, ਉਹਨਾਂ ਦੇ ਘੱਟੋ ਘੱਟ ਕੰਨ ਤਾਂ ਹੋਣਗੇ, ਉਹਨਾਂ ਦੀਆਂ ਅੱਖਾਂ ਤਾਂ ਖੁੱਲਣਗੀਆਂ ਵੀ ਜੇ ਸਾਡੇ 'ਚ ਕਮੀ ਅਸੀਂ ਤਾਂਹੀਓ ਲੋਕਾਂ ਨੇ ਸਾਨੂੰ ਨਕਾਰਿਆ। ਪਰ ਜਿਵੇਂ ਪੰਥਕ ਚਿਹਰੇ ਇੱਕ ਦੂਜੇ ਤੇ ਨਿਸ਼ਾਨੇ ਸਾਧ ਰਹੇ ਆ, ਇਹ ਨਿਸ਼ਾਨਿਆਂ ਦੇ ਕਾਰਨ ਉਹ ਆਪ ਦਾ ਹੀ ਨੁਕਸਾਨ ਕਰ ਲੈਣਗੇ। ਬਾਕੀ ਮੇਰੇ ਸਬਸਕ੍ਰਾਈਬਰ ਤੁਸੀਂ ਸਿਆਣੇ ਹੋ, ਤੁਸੀਂ ਆਪੋ ਆਪਣੀ ਪ੍ਰਤੀਕਿਰਿਆ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ। ਨਾਲ ਨਾਲ ਮੈਂ ਵੀਡੀਓ ਲਾਈਆਂ ਨੇਗੀਆਂ। ਫਿਰ ਸਿਮਰਜੀਤ ਸਿੰਘ ਮਾਨ ਦਾ ਜਵਾਬ ਭਾਈ ਬੇਅੰਤ ਸਿੰਘ ਦੇ ਭਤੀਜੇ ਨੇ ਵੀ ਦਿੱਤਾ ਗਾ। ਸਿਮਰਜੀਤ ਮਾਨ ਨੇ ਉਹ ਵੀਡੀਓ ਬਣਾ ਕੇ ਇਹ ਵੀ ਕਿਹਾ ਸੀਗਾ ਨਾ ਵੀ ਅਸੀਂ ਬੇਅੰਤ ਸਿੰਘ ਦੀ ਬਰਸੀ ਮਨਾਉਂਦੇ ਆ, ਬਰਸੀ ਦੇ ਉੱਤੇ ਭਾਈ ਸਰਬਜੀਤ ਸਿੰਘ ਜੋ ਸ਼ਹੀਦ ਬੇਅੰਤ ਸਿੰਘ ਦਾ ਪੁੱਤਰ ਆ, ਉਹ ਆਉਂਦਾ ਨਹੀਂ।
ਤੇ ਸਰਦਾਰ ਸਰਬਜੀਤ ਸਿੰਘ ਕਦੇ ਵੀ ਆਪਣੇ ਪਾਪਾ ਸਰਦਾਰ ਬੇਅੰਤ ਸਿੰਘ ਸ਼ਹੀਦ ਦੀ ਬਰਸੀ ਤੇ ਨਹੀਂ ਆਏ, ਜਦ ਕਿ ਅਸੀਂ ਦਿੱਲੀ।
ਉਸ ਤੋਂ ਕੁਝ ਹੀ ਘੰਟੇ ਬਾਅਦ ਬੇਅੰਤ ਸਿੰਘ ਦੇ ਭਤੀਜੇ ਨੇ ਵੀਡੀਓ ਰਾਹੀਂ ਸਿਮਰਜੀਤ ਮਾਨ ਨੂੰ ਰਿਪਲਾਈ ਕੀਤਾ ਵੀ ਜੋ ਪਿੰਡ ਸ਼ਹੀਦ ਬੇਅੰਤ ਸਿੰਘ ਦੀ ਬਰਸੀ ਮਨਾਈ ਜਾਂਦੀ ਹੈ, ਤੁਸੀਂ ਉਸ ਤੇ ਨਹੀਂ ਆਉਂਦੇ।
ਕੱਲ ਮਾਨ ਸਾਹਿਬ ਨੇ ਸ਼ਹੀਦ ਭਾਈ ਬੇਅੰਤ ਸਿੰਘ ਦੇ ਸੰਬੰਧ ਵਿੱਚ ਸੋਸ਼ਲ ਮੀਡੀਆ ਤੇ ਪਾਈ ਹੈ, ਉਹਦੇ ਸੰਬੰਧ ਵਿੱਚ ਦੱਸਣਾ ਚਾਹੁੰਦਾ ਹਾਂ ਕਿ ਸ਼ਹੀਦ ਭਾਈ ਬੇਅੰਤ ਸਿੰਘ ਦੀ ਬਰਸੀ 1984 ਤੋਂ ਲੈ ਕੇ ਹੁਣ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਅਤੇ ਸਾਡੇ ਜੱਦੀ ਪਿੰਡ ਮਲੋਆ ਵਿਖੇ ਲਗਾਤਾਰ ਮਨਾਈ ਜਾ ਰਹੀ ਹੈ। ਆਪ ਜੀ ਉਸ ਦੇ ਵਿੱਚ ਸ਼ਾਮਲ ਨਾ ਹੋ ਕੇ ਅਲੱਗ ਤੌਰ ਤੇ ਬਰਸੀ ਮਨਾ ਕੇ ਸਿਆਸੀ ਰੋਟੀਆਂ ਸੇਕਦੇ ਆ ਰਹੇ ਹੋ। ਸ਼ਹੀਦ ਭਾਈ ਬੇਅੰਤ ਸਿੰਘ ਸਮੁੱਚੀ ਕੌਮ ਦਾ ਸਰਮਾਇਆ ਹਨ, ਨਾ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨੁਮਾਇੰਦੇ ਹਨ। ਆਪ ਜੀ ਸੰਤਾਂ ਦਾ ਜਨਮ ਦਿਨ 12 ਫਰਵਰੀ ਨੂੰ ਮਨਾ ਕੇ ਸਿੱਖ ਅਸੂਲਾਂ ਦੀ ਘੋਰ ਅਵਗਿਆ ਕਰ ਰਹੇ ਹੋ, ਕਿਉਂਕਿ ਸ਼ਹੀਦਾਂ ਦੀਆਂ ਬਰਸੀਆਂ ਮਨਾਈਆਂ ਜਾਂਦੀਆਂ ਹਨ, ਨਾ ਕਿ ਜਨਮ ਦਿਨ। ਜਦੋਂ ਤੱਕ ਸਰਬਜੀਤ ਸਿੰਘ ਮਲੋਆ ਤੁਹਾਡੇ ਨਾਲ ਸੀ, ਤੁਸੀਂ ਉਹਦੇ ਬਾਰੇ ਕੋਈ ਕੁਝ ਨਹੀਂ ਬੋਲੇ। ਹੁਣ ਜਦੋਂ ਉਹ ਆਜ਼ਾਦ ਤੌਰ ਤੇ ਚੋਣ ਲੜ ਰਹੇ ਹਨ ਤੇ ਸਿੱਖ ਕੌਮ ਉਹਦੇ ਨਾਲ ਹੈ, ਆਪ ਜੀ ਉਸ ਦਾ ਵਿਰੋਧ ਕਰ ਰਹੇ ਹੋ।
ਕੁਝ ਸਮੇਂ ਪਹਿਲਾਂ ਤੁਸੀਂ ਆਪਣੇ ਨਾਨੇ ਅਰੂੜ ਸਿੰਘ ਨੂੰ ਸਿੱਖ ਕੌਮ ਦਾ ਗੱਦਾਰ ਕਿਹਾ ਸੀ ਤੇ ਬਾਅਦ ਦੇ ਵਿੱਚ ਤੁਸੀਂ ਇਹ ਕਹਿ ਕੇ ਜਸਟੀਫਾਈ ਕਰਨ ਦੀ ਕੋਸ਼ਿਸ਼ ਕੀਤੀ ਕਿ ਟੌਹੜੇ ਤਲਵੰਡੀ ਨੂੰ ਇੰਦਰਾ ਗਾਂਧੀ ਦੇ ਸਰੋਪਾ ਪਾ ਕੇ ਠੰਡਾ ਕਰਨਾ ਚਾਹੀਦਾ ਸੀ, ਜਿਸ ਤਰ੍ਹਾਂ ਮੇਰੇ ਨਾਨੇ ਅਰੂੜ ਸਿੰਘ ਨੇ ਜਨਰਲ ਡਾਇਰ ਦੇ ਸਰੋਪਾ ਪਾ ਕੇ ਠੰਡਾ ਕੀਤਾ। ਮਾਨ ਸਾਹਿਬ, ਤੁਹਾਡੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਹਾਂ, ਸਿੱਖ ਇਤਿਹਾਸ ਜ਼ੁਲਮ ਦੇ ਖਿਲਾਫ ਜੂਝਣਾ, ਲੜਨਾ ਤੇ ਸ਼ਹਾਦਤ ਦੇ ਜਾਮ ਪੀਣਾ ਹੈ, ਨਾ ਕਿ ਸਰੋਪੇ ਪਾ ਕੇ ਠੰਡਾ ਕਰਨਾ। ਤੁਸੀਂ ਮੌਕੇ ਮੁਤਾਬਕ ਆਪਣਾ ਸਟੈਂਡ ਬਦਲ ਲੈਂਦੇ ਹੋ। ਤੁਸੀਂ ਆਪਣੇ ਨਾਨੇ ਬਾਰੇ, ਨਾਨੇ ਅਰੂੜ ਸਿੰਘ ਬਾਰੇ ਸਟੈਂਡ ਸਪਸ਼ਟ ਕਰੋ। ਵਾਹਿਗੁਰੂ ਜੀ ਕਾ ਖਾਲਸਾ।
ਬਾਕੀ ਤੁਸੀਂ ਸਾਰੀਆਂ ਵੀਡੀਓ ਜ਼ਰੂਰ ਦੇਖਿਓ ਤੇ ਕਮੈਂਟਾਂ ਦੇ ਵਿੱਚੋਂ ਆਪੋ ਆਪਣੀ ਪ੍ਰਤੀਕਿਰਿਆ ਜ਼ਰੂਰ ਦਿਓ। ਤਦ ਤੱਕ ਲਈ ਧੰਨਵਾਦ।